Merasatgurunanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਇਸ ਪਾਠ ਦੀ ਤਾਕਤ ਤੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਜਤਾਇਆ। ਮਾਤਾ ਨੇ ਲਗਾਤਾਰ ਸੱਚ ਦੱਸਿਆ, 11 ਦਿਨ ਕੀਤਾ ਸੀ ਇਹ ਪਾਠ। ਮੈਂ ਕੁਝ ਬੇਨਤੀਆਂ ਇਸ ਵਿਸ਼ੇ ਤੇ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਪਹਿਲਾਂ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਵਧਾਈਆਂ ਜੀ, ਬਹੁਤ ਬਹੁਤ ਮੁਬਾਰਕਾਂ। ਸਾਰੀ ਸੰਗਤ ਇਸ ਵਧਾਈ ਦੀ ਪਾਤਰ ਹੈ, ਸਾਰੀ ਸੰਗਤ ਦਾ ਇਸ ਦੇ ਵਿੱਚ ਬਹੁਤ ਵੱਡਾ ਹੱਥ ਹੈ ਤੇ ਸਾਰੀ ਸੰਗਤ ਇਸ ਚੀਜ਼ ਦੀ ਜਿਹੜੀ ਹੈ ਵਧਾਈ ਦੀ ਪਾਤਰ ਹੈ। ਸੋ ਸਾਧ ਸੰਗਤ, ਇੱਥੇ ਮੈਂ ਤਾਂ ਕਰਕੇ ਇਹ ਬੇਨਤੀਆਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿ ਖਡੂਰ ਸਾਹਿਬ ਵਾਲਿਆਂ ਨੇ ਇਤਿਹਾਸ ਰਚ ਦਿੱਤਾ। 2019 ਦੇ ਵਿੱਚ ਜੋ ਉਹਨਾਂ ਨੇ ਕੀਤਾ ਸੀ ਉਹ ਵਾਕਈ ਮਾੜਾ ਸੀ, ਪਰ ਜੋ ਉਹਨਾਂ ਨੇ 2024 ਦੇ ਵਿੱਚ ਹੁਣ ਕੀਤਾ ਇਹ ਵਾਕਈ ਕਾਬਲੇ ਤਾਰੀਫ ਹੈ। ਮਾਝੇ ਵਾਲੇ ਇਤਿਹਾਸ ਲਿਖਣ ਦੇ ਜਿਹੜੇ ਬਹੁਤ ਸ਼ੌਕੀਨ ਨੇ, ਮਾਝੇ ਵਾਲੇ ਇਤਿਹਾਸ ਲਿਖੇ ਜਾਣ ਕਰਕੇ ਹੀ ਜਾਣੇ ਜਾਂਦੇ ਨੇ ਤੇ ਮਾਝੇ ਵਾਲਿਆਂ ਦਾ ਅੱਜ ਉਹ ਇਤਿਹਾਸ ਸੱਚ ਹੋ ਗਿਆ ਤੇ ਕਿਹਾ ਜਾਂਦਾ ਸੀ ਕਿ ਮਾਝੇ ਵਾਲੇ ਇਤਿਹਾਸ ਲਿਖਣਗੇ, ਸੋ ਭਾਈ ਅੱਜ ਮਾਝੇ ਵਾਲਿਆਂ ਨੇ ਇਤਿਹਾਸ ਲਿਖਤਾ। ਸੋ ਸੱਤਾਧਾਰੀ ਜਿਹੜੀ ਪਾਰਟੀ ਸੀ, ਸੂਬਾ ਸਰਕਾਰ, ਜਿਨ੍ਹਾਂ ਨੇ NSA ਲਾਇਆ, ਭਾਈ ਅੰਮ੍ਰਿਤਪਾਲ ਸਿੰਘ ਨੇ ਇੱਕ ਗੱਲ ਕਹੀ ਸੀ, ਇਹ ਅੰਤ ਨਹੀਂ ਸ਼ੁਰੂਆਤ ਹੈ। ਆ ਸਵਾ ਸਾਲ ਦੇ ਵਿੱਚ ਹੀ ਦਿਖਾ ਦਿੱਤਾ ਕਿ ਸ਼ੁਰੂਆਤ ਹੈ ਭਾਈ, ਅੰਤ ਨਹੀਂ ਸੀ ਉਹ, ਇਹ ਸ਼ੁਰੂਆਤ ਸੀ। ਜੇ ਤੁਸੀਂ ਉਦਣ ਸ਼ਾਇਦ ਕੁਝ ਸੋਚਦੇ ਤੇ ਅੱਜ MP ਬਣਨ ਦੀ ਨੌਬਤ ਨਾ ਪੈਂਦੀ, ਅੱਜ ਮੈਂਬਰ ਪਾਰਲੀਮੈਂਟ ਬਣਨ ਦੀ ਨੌਬਤ ਨਾ ਪੈਂਦੀ, ਉਹ ਵੀ ਆਜ਼ਾਦ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਜਿਹੜੇ ਵਿਰਸਾ ਸਿੰਘ ਵਲਟੋਹੇ ਵਰਗੇ ਆਪਣੇ ਆਪ ਨੂੰ ਕੰਪੈਰੀਜ਼ਨ ਕਰਦੇ ਸੀ ਅੰਮ੍ਰਿਤਪਾਲ ਦੇ ਨਾਲ, ਅੱਜ ਉਹਨਾਂ ਲੋਕਾਂ ਨੂੰ ਪੁੱਛੋ ਤੇ ਉਹਨਾਂ ਲੋਕਾਂ ਨੂੰ ਵੋਟ ਜਿਹੜੀ ਆ ਬਹੁਤ ਘੱਟ ਪਈ ਆ, ਉਹਨਾਂ ਨੂੰ ਤਾਂ ਆਪਦੀ ਕੱਟੜ ਵੋਟ ਤੱਕ ਵੀ ਨਹੀਂ ਪਈ। ਉਹ ਚੱਕ ਕੇ ਪੰਜਵੇਂ ਨੰਬਰ ਤੇ ਮਾਰੇ ਕੁਲਬੀਰ ਜੀਰੇ ਵਰਗੇ ਤੇ ਲਾਲਜੀਤ ਸਿੰਘ ਭੁੱਲਰ ਵਰਗੇ, ਜਿਹੜੇ ਕਹਿੰਦੇ ਸੀ ਅਸੀਂ ਇੰਜ ਕਰ ਦਿਆਂਗੇ, ਆਹ ਕਰ ਦਿਆਂਗੇ, ਤੇ ਸੰਗਤ ਨੇ ਆਪਣਾ ਫਤਵਾ ਦਿੱਤਾ। ਕੌਮ ਦੀ ਡਿੱਗੀ ਹੋਈ ਪੱਗ ਨੂੰ ਸਿਰ ਤੇ ਰੱਖਣ ਵਾਲਾ ਬੇਅੰਤ ਸਿੰਘ, ਉਹਦੇ ਪੁੱਤਰ ਨੂੰ ਚੋਣ ਜਿਤਾ ਕੇ ਫਰੀਦਕੋਟ ਤੋਂ ਬਹੁਤ ਵਧੀਆ ਕੀਤਾ। ਪੂਰੀ ਬਾਲੀਵੁੱਡ ਇੰਡਸਟਰੀ ਉੱਥੇ ਇਕੱਠੀ ਹੋਈ। ਉੱਥੇ ਉਹ ਔਰਤਾਂ ਗਈਆਂ ਜਿਹੜੀਆਂ ਬਾਲੀਵੁੱਡ ਦੇ ਵਿੱਚ ਇੱਕ ਵਧੀਆ ਥਾਂ ਰੱਖਦੀਆਂ ਨੇ, ਜਾ ਕੇ ਉਹਨਾਂ ਨੇ ਆਪਣੇ ਕੈਂਡੀਡੇਟ ਦੇ ਹੱਕ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ। ਪਰ ਮੈਨੂੰ ਡਰ ਸੀ, ਮੈਂ ਧੰਨਵਾਦ ਕਰਦਾ ਫਰੀਦਕੋਟ ਹਲਕੇ ਦਾ, ਉਹਨਾਂ ਲੋਕਾਂ ਦੇ ਜੇ ਪੈਰ ਛੂਹ ਲਵਾਂ ਜਾ ਕੇ ਤਾਂ ਮੈਂ ਆਪਣੇ ਆਪ ਨੂੰ ਬਹੁਤ ਵੱਡਾ ਮੰਨਾਂਗਾ ਤੇ ਬਹੁਤ ਜ਼ਿਆਦਾ ਸੰਗਤ ਨੇ ਉੱਥੋਂ ਪਿਆਰ ਦਿੱਤਾ। ਮੈਂ ਬੇਨਤੀ ਤਾਂ ਕਰ ਰਿਹਾ, ਡਰ ਸੀ ਵੀ ਸ਼ਾਇਦ ਕਿਤੇ ਬਾਲੀਵੁੱਡ ਵਾਲਿਆਂ ਨੂੰ ਦੇਖ ਕੇ, ਫਿਲਮੀ ਸਿਤਾਰੇ ਗਾਇਕਾਂ ਨੂੰ ਵੇਖ ਕੇ ਲੋਕ ਇਮਾਨ ਨਾ ਬਦਲ ਲੈਣ, ਵੇਖਿਓ ਕਿਤੇ ਉੱਥੇ ਪੰਥ ਦੇ ਵਿੱਚੋਂ ਇੱਕ ਬੰਦੇ ਦੀ ਐਂਟਰੀ ਬਾਹਰ ਹੋ ਜੇ, ਕਿਤੇ ਪੰਥ ਨੂੰ ਫੇਰ ਨਾ ਲਾਂਭਾ ਖੱਟਣਾ ਪੈ ਜੇ, ਫਰੀਦਕੋਟ ਦੇ ਲੋਕ ਉਲਾਂਭਾ ਨਾ ਖੱਟ ਲੈਣ। ਪਰ ਉਹ ਗੱਲ ਨਹੀਂ ਹੋਈ। ਉਹਨਾਂ ਲੋਕਾਂ ਨੇ ਦੇਖ ਕੇ ਸਾਰਾ ਕੁਝ ਜਿਹੜਾ ਆਪਦਾ ਦੀਨ ਇਮਾਨ ਨਹੀਂ ਛੱਡਿਆ, ਉਹਨਾਂ ਨੇ ਸਰਬਜੀਤ ਸਿੰਘ ਖਾਲਸਾ ਨੂੰ ਹੀ ਚੁਣਿਆ। ਪਰ ਇੱਕ ਚੀਜ਼ ਬਹੁਤ ਵੇਖਣ ਵਾਲੀ ਰਹੀ। ਬਠਿੰਡਾ, ਸੰਗਰੂਰ, ਬਠਿੰਡੇ ਦੇ ਵਿੱਚ ਭਾਵੇਂ ਚਲੋ ਜੋ ਵੀ ਹੋਇਆ ਉਹ ਇੱਕ ਵੱਖਰੀ ਗੱਲ ਹੈ, ਪਰ ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਹਾਰ ਹੋਈ ਹੈ, ਦੂਸਰੇ ਨੰਬਰ ਤੇ ਰਹੇ ਨੇ, ਉਹ ਇੱਕ ਅਲੱਗ ਵਿਸ਼ਾ ਹੈ, ਆਪਾਂ ਉਸ ਵਿਸ਼ੇ ਤੇ ਗੱਲ ਨਹੀਂ ਕਰਨੀ। ਪਰ ਮੈਂ ਬੇਨਤੀ ਤਾਂ ਕਰ ਰਿਹਾ ਵੀ ਫਰੀਦਕੋਟ ਤੇ ਖਡੂਰ ਸਾਹਿਬ ਵਾਲੇ ਲੋਕਾਂ ਨੇ, ਉਹਨਾਂ ਸੰਗਤ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਨਾਂ ਜਿੰਨਾ ਵੀ ਧੰਨਵਾਦ ਕੀਤਾ ਜਾਏ ਓਨਾ ਹੀ ਥੋੜ੍ਹਾ ਹੈ। ਬਹੁਤ ਜ਼ਿਆਦਾ ਪਿਆਰ, ਬਹੁਤ ਜ਼ਿਆਦਾ ਸਤਿਕਾਰ ਉਹਨਾਂ ਨੇ ਦਿੱਤਾ। ਸੋ ਸੰਗਤ ਜੀ, ਇਸੇ ਤਰ੍ਹਾਂ ਨਾਲ ਬਣੇ ਰਹੋ, ਇਸੇ ਤਰ੍ਹਾਂ ਨਾਲ ਬਣ ਕੇ ਪਿਆਰ ਦਿੰਦੇ ਰਹੋ। ਸੋ ਏਕਾ ਦਿਖਾਈਏ, ਹੁਣ ਸਰਕਾਰਾਂ ਨੂੰ ਪਤਾ ਲੱਗ ਜਾਏਗਾ ਕਿ ਆਜ਼ਾਦ ਜੇ ਕੋਈ ਖੜਦਾ ਤੇ ਪੰਜਾਬ ਦੇ ਲੋਕ ਉਹਦਾ ਸਾਥ ਦਿੰਦੇ ਨੇ, ਤੇ ਜਿਨ੍ਹਾਂ ਤੇ NSA ਲਾਏ ਜਾਂਦੇ ਨੇ, ਜਿਨ੍ਹਾਂ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਂਦਾ ਨਜਾਇਜ਼, ਸੱਚ ਨੂੰ ਪ੍ਰਤੱਖ ਦੀ ਪ੍ਰਮਾਣ ਦਾ ਲੋੜ ਨਹੀਂ ਹੁੰਦੀ, ਪ੍ਰਮਾਣ ਦੀ ਲੋੜ ਨਹੀਂ ਹੁੰਦੀ, ਤੇ ਅੱਜ ਸੰਗਤ ਨੇ ਉਹ ਸੱਚ ਕਰਕੇ ਵਿਖਾਤਾ। ਬਹੁਤ ਪਾਠ ਕੀਤੇ ਸੰਗਤ ਨੇ, ਬੜੀ ਤਪੱਸਿਆ ਕੀਤੀ, ਬੜੀ ਘਾਲਣਾ ਘਾਲੀ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣ ਦੇ ਲਈ। ਸੋ ਮਾਤਾ ਨੇ ਵੀ ਕਿਹਾ ਕਿ ਅਸੀਂ ਗੁਰਬਾਣੀ ਦਾ ਸਹਾਰਾ ਲਿਆ, ਸ਼ਬਦ ਦਾ ਸਹਾਰਾ ਲਿਆ, ਤੇ ਅੱਜ ਮੇਰੇ ਪਾਤਸ਼ਾਹ ਨੇ ਜਿਨ੍ਹਾਂ ਨੇ NSA ਲਾਇਆ ਸੀ ਉਹਨਾਂ ਨੂੰ ਉਹਨਾਂ ਦਾ ਮਾਰਗ ਦਿਖਲਾ ਦਿੱਤਾ ਵੀ ਤੁਹਾਡੀ ਜਿਹੜੀ ਔਕਾਤ ਹੈ ਨਾ ਇਹ ਹੈ, ਤੇ ਸੱਚੇ ਪਾਤਸ਼ਾਹ ਨੇ ਸੱਚ ਦੀ ਜਿੱਤ ਕਰਵਾਈ ਹੈ, ਤੇ ਸੱਚੇ ਪਾਤਸ਼ਾਹ ਨੇ ਸੱਚੇ ਲੋਕਾਂ ਨੂੰ ਅੱਗੇ ਲੈ ਕੇ ਆਂਦਾ। ਤੇ ਪਿਆਰਿਓ, ਸੰਗਤ ਦਾ ਧੰਨਵਾਦ, ਬਹੁਤ ਸਾਰੀ ਸੰਗਤ ਦਾ ਧੰਨਵਾਦ। ਪਾਠ ਕਰੋ, ਨਿਤਨੇਮ ਕਰੋ, ਗੁਰੂ ਦੇ ਲੜ ਲੱਗੋ, ਸੰਗਤ ਏਕਾ ਰੱਖੇ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ। ਜਿਸ ਤਰ੍ਹਾਂ ਫਰੀਦਕੋਟ ਤੇ ਖਡੂਰ ਸਾਹਿਬ ਦੇ ਵਿੱਚ ਕੀਤਾ, ਉਹ ਸੰਗਤ ਦਾ ਜਿਹੜਾ ਇਤਿਹਾਸ ਹੈ ਹਮੇਸ਼ਾ ਯਾਦ ਰੱਖਿਆ ਜਾਏਗਾ। ਇਸੇ ਤਰ੍ਹਾਂ ਇੱਕ ਹੋ ਜਾਇਆ ਕਰੋ, ਜਿੱਥੇ ਕਿਤੇ ਪੰਥ ਦੀ ਜਾਂ ਗ੍ਰੰਥ ਦੀ ਗੱਲ ਆਉਂਦੀ ਹੈ, ਫੇਰ ਆਪਾਂ ਸਹੀ ਤੁਰ ਸਕਦੇ ਹਾਂ, ਨਹੀਂ ਬਹੁਤ ਮੁਸ਼ਕਲ ਹੋ ਜਾਏਗਾ, ਬਹੁਤ ਮੁਸ਼ਕਲ ਹੋ ਜਾਏਗਾ ਤੁਰਨਾ। ਇਹ ਗੱਲ ਯਾਦ ਰੱਖਿਓ। ਮੈਂ ਇਸ ਕਰਕੇ ਬੇਨਤੀਆਂ ਕਰਦਾ ਵੀ ਪੰਥ ਤੇ ਗ੍ਰੰਥ ਨੂੰ ਬਹੁਤ ਵੱਡਾ ਖਤਰਾ ਹੈ, ਪੰਥ ਤੇ ਗ੍ਰੰਥ ਨੂੰ ਇੰਨਾ ਵੱਡਾ ਖਤਰਾ ਹੈ ਪਿਆਰਿਓ, ਜੇ ਪੰਥ ਤੇ ਗ੍ਰੰਥ ਨੂੰ ਖਤਰਾ ਹੈ ਸਾਨੂੰ ਇੱਕ ਹੋਣਾ ਪਏਗਾ। ਜੇ ਅਸੀਂ ਇੱਕ ਹੋਵਾਂਗੇ ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਦੀਆਂ ਹੋ ਰਹੀਆਂ ਬੇਅਦਬੀਆਂ ਨੂੰ ਰੋਕ ਪਾਵਾਂਗੇ, ਇਹਨਾਂ ਨੂੰ ਠੱਲ ਪਾਵਾਂਗੇ। ਤੇ ਪਿਆਰਿਓ, ਨਹੀਂ ਤਾਂ ਫਿਰ ਉਹ ਜਿਹੜਾ ਹੈ ਸਮਾਂ ਦੂਰ ਨਹੀਂ। ਬੇਨਤੀ ਕਰਾਂ, ਭਗਵੰਤ ਮਾਨ ਸਰਕਾਰ ਜਿਹੜੀ ਹੈ ਇਹ ਵਾਅਦਾ ਕਰਕੇ ਆਈ ਸੀ ਕਿ 24 ਘੰਟਿਆਂ ਦੇ ਅੰਦਰ ਹੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਦਿਆਂਗੇ। ਸੱਤਾ 'ਚ ਆਉਣ ਤੋਂ ਬਾਅਦ ਕੋਈ ਬੇਅਦਬੀ ਦਾ ਇਨਸਾਫ ਨਹੀਂ ਮਿਲਿਆ, ਬਹਿਬਲ ਕਲਾਂ ਗੋਲੀ ਕਾਂਡ, ਬਰਗਾੜੀ ਕਾਂਡ ਦਾ ਇਨਸਾਫ ਨਹੀਂ ਮਿਲਿਆ। ਸਾਧ ਸੰਗਤ, ਇੱਥੋਂ ਤੱਕ ਸਿੱਟ ਦਾ ਵੀ ਕੋਈ ਅੱਜ ਤੱਕ ਪਤਾ ਨਹੀਂ ਹੈਗਾ, ਸਟੇਟ ਤੋਂ ਬਾਹਰ ਜਿਹੜੀ ਸੁਣਵਾਈ ਹੋਏਗੀ ਉਸ ਕੇਸ ਦੀ, ਬਹੁਤ ਮਾੜੀ ਗੱਲ ਹੈ। ਸਾਧ ਸੰਗਤ, ਅੱਜ ਤੱਕ ਅਸੀਂ ਇਹਨਾਂ ਪਾਰਟੀਆਂ ਪਿੱਛੇ ਝੰਡੇ ਚੁੱਕ ਕੇ ਫੜਦੇ ਫਿਰਦੇ ਰਹੇ। ਜਿਹੜੀ ਪਾਰਟੀ ਨੇ ਗੁਰਬਾਣੀ ਦੀ ਬੇਅਦਬੀ ਕਰਵਾਈ ਉਹ ਸਿਮਟ ਕੇ ਰਹਿ ਗਈ, ਇੱਕੋ ਸੀਟ ਤੇ ਸਿਮਟ ਕੇ ਰਹਿ ਗਈ। ਇਹ ਵੀ ਗੁਰੂ ਦਾ ਆਪਦਾ ਇੱਕ ਖੇਲ ਵਰਤਾਇਆ ਹੋਇਆ ਪਿਆਰਿਓ, ਯਾਦ ਰੱਖਿਓ, ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਸਭ ਕੁਝ ਜਿਹੜਾ ਇਹਨਾਂ ਦਾ ਖਤਮ ਹੋ ਜਾਣਾ।
ਨਾਸ਼ ਹੋ ਜਾਣਾ ਹੈ। ਵੱਡੇ ਵੱਡੇ ਜੋ ਦੀਸੈ ਲੋਕ ਤੇ ਪਿਆਰਿਓ, ਇਹ ਸਾਰੇ ਲੋਕ ਜਿਹੜੇ ਨੇ ਖਾਕ ਹੋ ਜਾਣਗੇ, ਮਿੱਟੀ ਹੋ ਜਾਣਗੇ। ਤੁਸੀਂ ਵੇਖਦੇ ਜਾਇਓ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬਾਣੀ ਨੂੰ ਰੋਲਿਆ ਉਹ ਖੁਦ ਰੁਲ ਜਾਣਗੇ। ਜਿਨ੍ਹਾਂ ਨੇ ਇਨਸਾਫ ਦਿਵਾਉਣ ਦੇ ਨਾਂ ਤੇ ਸੱਤਾ ਹਾਸਲ ਕੀਤੀ ਉਹਨਾਂ ਦਾ ਵੀ ਨਾਮੋ ਨਿਸ਼ਾਨ ਖਤਮ ਹੋ ਗਿਆ, ਤੇ ਜਿਨ੍ਹਾਂ ਨੇ ਹੁਣ ਨਵੇਂ ਵਾਅਦੇ ਕੀਤੇ ਨੇ ਇਹਨਾਂ ਦਾ ਨਾਮੋ ਨਿਸ਼ਾਨ ਅੱਜ ਹੀ ਖਤਮ ਹੋ ਗਿਆ। ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਵੀ ਨਾਮੋ ਨਿਸ਼ਾਨ ਖਤਮ ਹੋ ਜੂ। ਜੇ ਕੋਈ ਹੋਰ ਆ ਕੇ ਇਦਾਂ ਕਰੂ ਉਹਦਾ ਵੀ ਦੇਖਿਓ ਇਹੀ ਹਾਲ ਹੋਣਾ। ਇਹ ਤੁਸੀਂ ਵੇਖੀ ਜਾਇਓ, ਜਿਹੜੇ ਜਿਹੜੇ ਨੇ ਗੁਰੂ ਸਾਹਿਬ ਦੇ ਨਾਲ ਆ ਕੇ ਵਾਅਦੇ ਖਿਲਾਫੀਆਂ ਕੀਤੀਆਂ ਉਹਨਾਂ ਦਾ ਇਹੋ ਹੀ ਹਾਲ ਹੋਣਾ। ਸੋ ਮੈਂ ਧੰਨਵਾਦੀ ਹਾਂ ਖਡੂਰ ਸਾਹਿਬ ਦੇ ਉਹਨਾਂ 9 ਹਲਕਿਆਂ ਦਾ, ਫਰੀਦਕੋਟ ਦੇ ਉਹਨਾਂ 9 ਹਲਕਿਆਂ ਦਾ, ਤੇ ਬਾਬਾ ਫਰੀਦ ਸਾਹਿਬ ਜੀ ਭਗਤ ਜੀ ਉੱਥੋਂ ਦੇ ਪਿਆਰਿਓ ਸਨ ਜਿਨ੍ਹਾਂ ਨੇ ਗੁਰਬਾਣੀ ਦੇ ਵਿੱਚ ਆਪਣਾ ਥਾਂ ਬਣਾਇਆ। ਤੇ ਪਿਆਰਿਓ ਫਰੀਦਕੋਟ ਦੇ ਲੋਕਾਂ ਨੇ ਪੂਰੇ ਵਰਲਡ ਦੇ ਦਿਲਾਂ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਆਪਣਾ ਇੱਕ ਵੱਖਰਾ ਥਾਂ ਬਣਾ ਲਿਆ ਫਰੀਦਕੋਟ ਦੇ ਲੋਕਾਂ ਨੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਜਿਤਾ ਕੇ। ਪਾਰਲੀਮੈਂਟ ਦੇ ਵਿੱਚ ਜਦੋਂ ਸਰਬਜੀਤ ਸਿੰਘ ਖਾਲਸਾ ਜਾਣਗੇ, ਇੱਥੋਂ ਤੱਕ ਮੈਂ ਸੁਣਿਆ ਕਹਿੰਦੇ ਇੰਡੀਆ ਗਠਬੰਧਨ ਨੂੰ ਕੁਝ ਸੀਟਾਂ ਦੀ ਲੋੜ ਹੈ ਤੇ ਭਾਈ ਸਰਬਜੀਤ ਸਿੰਘ ਖਾਲਸਾ ਦੀ ਹੁਣ ਲੋੜ ਪਊਗੀ ਉਹਨਾਂ ਨੂੰ, ਅੰਮ੍ਰਿਤਪਾਲ ਸਿੰਘ ਵਰਗਿਆਂ ਦੀ ਲੋੜ ਪਊਗੀ। ਉਹ ਚਲੋ ਗੱਲ ਵੱਖਰੀ ਹੈ, ਬਾਅਦ ਦੀ ਹੈ ਵੀ ਉਹ ਕਿਵੇਂ ਐਡਜਸਟ ਕਰਦੇ ਨੇ, ਕੀ ਹੈ ਕੀ ਹਿਸਾਬ ਹੈ। ਵੈਸੇ ਤਾਂ ਉਹ ਇਕੱਲੇ ਹੀ ਰਹਿਣ ਤਾਂ ਵਧੀਆ ਰਹਿਣਗੇ, ਪਰ ਜੇ ਸੰਗਤ ਤੋਂ ਰਾਏ ਲੈ ਲਈ ਜਾਵੇ ਤਾਂ ਬਹੁਤ ਵਧੀਆ ਮੇਰੇ ਖਿਆਲ ਦੇ ਵਿੱਚ। ਉਹਨਾਂ 9 ਹਲਕਿਆਂ ਜਿਨ੍ਹਾਂ ਤੋਂ ਜਿੱਤੇ ਨੇ, ਜੇ ਉਹ ਕਹਿਣਗੇ, ਹਾਮੀ ਦੇਣਗੇ ਇੰਡੀਆ ਗੱਠਜੋੜ ਦੀ ਸਰਕਾਰ ਬਣਨ ਦੇ ਵਿੱਚ ਤੁਹਾਡੀਆਂ 2 ਸੀਟਾਂ ਇੰਪੋਰਟੈਂਟ ਨੇ ਤਾਂ ਸਾਥ ਦੇਣਾ ਚਾਹੀਦਾ। ਜੇ ਲੋਕ ਕਹਿਣਗੇ, ਸੰਗਤ ਕਹੇਗੀ, ਨਹੀਂ ਤਾਂ ਫਿਰ ਕੋਈ ਫਾਇਦਾ ਨਹੀਂ ਹੈਗਾ। ਸੋ ਬਹੁਤ ਬਹੁਤ ਧੰਨਵਾਦ। ਸੋ ਗ੍ਰੰਥ ਦੀ ਤੇ ਪੰਥ ਦੀ ਗੱਲ ਤੇ ਇਕੱਠੇ ਹੋ ਜਾਇਆ ਕਰੋ, ਸਰਕਾਰਾਂ ਨੂੰ ਫੇਰ ਹੀ ਕੰਨ ਖੁੱਲਣਗੇ, ਨਹੀਂ ਫਿਰ ਇਹ ਸਾਡੇ ਲੋਕਾਂ ਨੂੰ ਇਦਾਂ ਹੀ ਧਰਮ ਦੇ ਨਾਂ ਤੇ ਲੜਾਉਂਦੇ ਰਹਿਣਗੇ। ਸਾਡੇ ਲੋਕਾਂ ਨੂੰ ਕੋਈ ਇਨਸਾਫ ਨਹੀਂ ਦੇਣਾ। ਹੁਣ ਤੁਹਾਡੀ ਆਪਣੀ ਗੱਲ ਤੁਸੀਂ ਕਰ ਸਕਦੇ ਹੋ ਸੰਸਦ ਦੇ ਵਿੱਚ ਜਾ ਕੇ, ਪਾਰਲੀਮੈਂਟ ਦੇ ਵਿੱਚ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।